ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਅੱਜ ਦੁਪਹਿਰ ਤੋਂ ਸ਼ਾਮ ਦੇ ਮੌਸਮ ਦੀ ਅਪਡੇਟ ਵਿੱਚ ਗੱਲ ਕਰਾਂਗੇ ਜੀ ਆਉਂਦੇ 5-7 ਘੰਟੇ ਮੌਸਮ ਕਿਵੇਂ ਦਾ ਰਹੇਗਾ Punjab ਦਾ, ਸਾਰੀ ਜਾਣਕਾਰੀ ਦੇਵਾਂਗੇ। ਸੈਟਲਾਈਟ ਇਮੇਜ ਦੇਖਾਂਗੇ ਜੀ, ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਜੀ ਕਿ Punjab ਦੇ ਵਿੱਚ ਹੁਣ ਕੋਈ ਵੱਡਾ ਬੱਦਲੀ ਸਿਸਟਮ ਦਿਖਾਈ ਨਹੀਂ ਦੇ ਰਿਹਾ। ਤੇ ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ। ਬਾਕੀ ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖਣਾ ਨਾ ਭੁੱਲਿਓ ਜੀ। ਗੱਲ ਕਰੀਏ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਕਿ ਸਾਨੂੰ Punjab ਤੋਂ ਇਲਾਵਾ ਹਰਿਆਣਾ ਵਿੱਚ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਇਸ ਟਾਈਮ ਝੱਜਰ, ਰੋਹਤਕ ਇਹਨਾਂ ਇਲਾਕਿਆਂ ਦੇ ਵਿੱਚ ਐਕਟੀਵੇਟ ਹੋਇਆ ਹੋਇਆ ਹੈ ਜੀ, ਤੇ ਇਸ ਦਾ ਅਸਰ ਜਮੁਨਾ ਨਗਰ ਤੇ ਅੰਬਾਲਾ ਤੱਕ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਪਰ ਆਪਾਂ ਗੱਲ ਕਰੀਏ ਤਾਂ ਇਹ ਆਉਂਦੇ ਸਿਸਟਮ ਦੀ, ਤਾਂ ਇਹ ਸਿਸਟਮ Punjab ਦੇ ਵਿੱਚ ਸ਼ਾਮ ਦੇ ਵੇਲੇ ਐਂਟਰ ਕਰੇਗਾ ਲਗਭਗ 4 ਵਜੇ 5 ਵਜੇ ਦੇ ਵਿਚਕਾਰ, ਤੇ ਜਿਹਦੇ ਵਿੱਚ ਚਪੇਟ ਵਿੱਚ ਆਉਣ ਵਾਲੇ ਜ਼ਿਲ੍ਹੇ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਦਾ ਕੁਛ ਇਲਾਕਾ ਜੀ, ਮੋਗਾ ਅਤੇ ਲੁਧਿਆਣਾ, ਇਹ 4-5 ਜ਼ਿਲ੍ਹੇ ਨੇ ਜੋ ਇਸ ਸਿਸਟਮ ਦੀ ਚਪੇਟ ਵਿੱਚ ਆਉਂਦੇ ਹੋਏ ਫਿਲਹਾਲ ਦਿਖਾਈ ਦੇ ਰਹੇ ਨੇ। ਅਗਰ ਆਪਾਂ ਹੁਣ ਤਾਂ ਮੌਜੂਦਾ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਕਾਫੀ ਘੱਟ ਚੁੱਕਿਆ ਜੀ, 30 ਡਿਗਰੀ ਦੇ ਨੇੜੇ ਤੇੜੇ ਤਾਪਮਾਨ Punjab ਦਾ ਬਣਿਆ ਹੋਇਆ ਜੀ, ਤੇ ਸ਼ਾਮ ਦੇ ਵੇਲੇ ਤੱਕ ਇਹ ਤਾਪਮਾਨ 26-27 ਤੱਕ ਡਿਗਰੀ ਤੱਕ ਆਉਣ ਦੀ ਸੰਭਾਵਨਾ ਬਣੀ ਹੋਈ ਹੈ, ਕਿਉਂਕਿ ਸਵੇਰ ਵੇਲੇ ਤੋਂ Punjab ਦੇ ਵਿੱਚ ਵੀ Punjab ਦੇ ਬਹੁਤੇ ਹਿੱਸਿਆਂ ਵਿੱਚ ਮੀਂਹ ਦੇਖਣ ਨੂੰ ਮਿਲਿਆ ਹੋਇਆ ਸੀ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਕੱਲ੍ਹ ਅਤੇ ਅੱਜ ਕਿਵੇਂ ਦਾ ਮੀਂਹ ਹੋਇਆ ਹੈ ਜੀ। ਹੁਣ ਆਪਾਂ ਗੱਲ ਕਰੀਏ ਹਵਾ ਦੀ, ਹਵਾ ਦਾ ਰੁੱਖ ਫਿਰ ਤੋਂ ਉੱਤਰ ਪੂਰਬੀ ਅਤੇ ਉੱਤਰ ਪੱਛਮੀ ਹੋ ਚੁੱਕਿਆ ਹੈ ਜੀ। ਪਹਿਲਾਂ ਹਵਾ ਜਿਹੜੀ ਪੂਰਬ ਦਿਸ਼ਾ ਤੋਂ ਲਗਾਤਾਰ ਚੱਲ ਰਹੀ ਸੀ ਤੇ ਸਵੇਰ ਵੇਲੇ ਤੋਂ ਇਸ ਦਾ ਰੁੱਖ ਬਦਲ ਕੇ ਉੱਤਰ ਪੂਰਬੀ ਤੇ ਉੱਤਰ ਪੱਛਮੀ ਹੋ ਚੁੱਕਿਆ ਹੈ, ਤੇ ਜਿਸ ਦੇ ਕਾਰਨ Punjab ਦੇ ਵਿੱਚ ਹੁਣ ਹੌਲੀ ਹੌਲੀ ਸਿਸਟਮ ਜਿਹੜਾ ਇਹ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ। ਸ਼ਾਮ ਦੇ ਵੇਲੇ ਬੇਸ਼ੱਕ 4-5 ਜ਼ਿਲ੍ਹੇ ਵਿੱਚ ਐਂਟਰ ਕਰੇਗਾ, ਪਰ ਫਿਲਹਾਲ ਇਸ ਦੀ ਕੋਈ ਵੱਡੀ ਉਮੀਦ ਨਹੀਂ ਹੈ। ਇਸ 'ਤੇ ਸਿਸਟਮ ਥੋੜ੍ਹਾ ਬਹੁਤਾ ਉੱਤਰ ਪੱਛਮੀ ਹੋਣ ਦੇ ਨਾਲ ਸ਼ਾਮ ਦੇ ਬਾਅਦ ਇਹ ਅੰਮ੍ਰਿਤਸਰ ਦੇ ਕੁਛ ਇਲਾਕੇ ਤੇ ਹੁਸ਼ਿਆਰਪੁਰ ਦੇ ਕੁਛ ਇਲਾਕੇ ਵਿੱਚ ਵੀ ਐਕਟੀਵਿਟੀ ਕਰ ਸਕਦਾ ਹੈ, ਜਿਹਦੇ ਬਾਰੇ ਤੁਹਾਨੂੰ ਅਸੀਂ ਰਾਤ ਦੀ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਦੇ ਦੇਵਾਂਗੇ ਜੀ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਰਾਤ ਦੀ ਵੀਡੀਓ ਦੇਖਣ ਦੇ ਲਈ ਬੈਲ ਆਈਕਨ ਪ੍ਰੈਸ ਕਰ ਦਿਓ, ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇਗੀ, ਤੇ ਕਮੈਂਟ ਕਰਨਾ ਨਾ ਭੁੱਲਿਓ। ਬਣੇ ਰਹੋ ਚੈਨਲ weather Updates Today ਤੇ, ਰਾਤ ਦੀ ਵੀਡੀਓ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ ਜੀ।